ਲਓ ਜੀ ਦੋਸਤੋ, ਕੀ ਹਾਲ ਚਾਲ ਨੇ? ਅਜ ਸਾਡੇ ਮੁਰਗੇ 31 ਦਿਨ ਦੇ ਹੋ ਗਏ ਆ। ਦੇਖੋ, ਰੈਸਟ ਕਰਨ ਡਏ ਆ। ਹੁਣ ਮੈਂ ਦਾਣੇ ਇਹਨਾਂ ਦੇ ਭਰ ਤੇ ਆ ਡੱਬਿਆਂ ਤੇ, ਤੇ ਹੁਣ ਇਹ ਖਾਣ ਡਏ ਆ। ਆਹ ਦੇਖੋ, ਡੱਬੇ ਭਰ ਤੇ ਸਾਰੇ। ਬਸ ਹੁਣ ਥੋੜ੍ਹੇ ਦਿਨ ਦੇ ਈ ਪਰੋਣੇ ਆਏ। ਬਸ ਮੰਨ ਲਓ ਹੋਰ 4-5 ਦਿਨਾਂ ਵਿੱਚ ਇਹਨਾਂ ਦਾ ਕਮ ਖਤਮ, ਵੇਚੇ ਜਾਣੇ ਫਿਰ। ਹੁਣ ਭੱਜਣ ਡਏ ਆ ਮੈਨੂੰ ਦੇਖ ਕੇ ਇੱਧਰ ਉੱਧਰ। ਘੱਟੋ ਘੱਟ ਲਗਭਗ ਇਹ 1.5 ਕਿਲੋ ਪਲੱਸ ਈ ਹੋ ਗਿਆ ਹੋਣਾ ਵੇਟ ਇਹਨਾਂ ਦਾ। ਆਹ ਇੱਧਰ ਘੇਰਾ ਪਾਇਆ ਆ, ਹਜੇ ਖਾਣ ਨਹੀਂ ਡਏ ਆ, ਹੋਰ ਥੋੜ੍ਹੇ ਟਾਈਮ ਵਿੱਚ ਇਹਨਾਂ ਨੇ ਖਾਣਾ। ਹਾਂ, ਇੱਕ ਬਲੈਕ ਮੁਰਗੀ ਵੀ ਐ। ਦੇਖੋ, ਹੁਣ ਸਾਰੇ ਤੋਰੇ ਫੇਰੇ ਤੇ ਲੱਗ ਗਏ ਤੇ ਖਾਣ ਲੱਗ ਪਏ ਆ। ਉਹ ਦੇਖੋ ਕਿਵੇਂ ਛਾਲਾਂ ਮਾਰਨ ਡਏ ਆ ਮੁਰਗਿਆਂ ਨੂੰ। ਹੁਣ ਜੋਸ਼ ਆ ਗਿਆ ਇਹਨਾਂ ਤੇ। ਬਸ ਮੁਰਗੇ ਵੇਚ ਕੇ ਤੇ ਫਿਰ ਆਪਾਂ ਮੱਝਾਂ ਦੁਆਲੇ ਹੁਣ ਫਿਰ ਅੱਗੇ ਤੋਂ ਤੁਹਾਨੂੰ ਮੱਝਾਂ ਦੀ ਵੀਡੀਓ ਮਿਲੇਗੀ, ਕਿਉਂਕਿ ਮੱਝ ਸਾਡੀ ਵੀ ਸੂਣ ਵਾਲੀ ਆ। ਬਸ ਮੁਰਗੇ 4-5 ਦਿਨਾਂ ਤੇ ਕੰਮ ਖਤਮ ਹੋ ਜਾਣਾ, ਵੇਚ ਦੇਣੇ ਆ ਤੇ ਕਮਰੇ ਐਨ ਖਾਲੀ ਹੋ ਜਾਣੇ। ਫਿਰ ਆਪਾਂ ਮੱਝਾਂ ਦੀ ਵੀਡੀਓ ਲਿਆ ਕੇ ਆਵਾਂਗੇ ਤੁਹਾਡੇ ਡੇਲੀ, ਮੱਝਾਂ ਸਾਡੀਆਂ ਕੀ ਕਰਦੀਆਂ ਤੇ ਕੀ ਖਾਂਦੀਆਂ ਨੇ।